ਪੂਰੇ ਕੰਪਲੀਟ ਕਰਕੇ ਫੇਰ ਤੁਹਾਡੇ ਵਿੱਚ ਆਵਾਂਗੇ ਤੇ ਤਗੜੇ ਹੋ ਕੇ ਜਿਤਾ ਦਿਓ, ਕਿਸੇ ਗੱਲ ਦੀ ਕਸਰ ਨਾ ਰਹਿ ਜਾਏ। ਜਿੰਨੀ ਲੀਡ ਅੱਗੇ ਸੀ, ਉਹਦੇ ਨਾਲੋਂ ਡਬਲ ਟ੍ਰਿਪਲ ਵੋਟਾਂ ਪਾਉਣੀਆਂ ਜੇ ਆਪਦੇ ਭਰਾ। ਜਿੰਦਰ ਸੋ ਆਪ ਕਸਰ ਨਹੀਂ ਰਹਿਣ ਦਿੰਦਾ ਕਿਸੇ ਗੱਲੋਂ ਕੰਮਕਾਰ ਦੀ। ਫਤਿਹਾਬਾਦ ਤੋਂ ਪੱਟੀ ਮਹਿਜ਼ 30-35 ਕਿਲੋਮੀਟਰ ਦਾ ਪੰਧ ਆ ਸਾਰਾ, 20 ਮਿੰਟਾਂ 25 ਚ ਪਹੁੰਚ ਜੀਦਾ ਪੱਟੀ। ਭਰਾਵੋ, ਭਾਵੇਂ ਸਵੇਰੇ ਤੜਕੇ 5 ਵਜੇ ਆ ਜਿਓ ਤੇ ਭਾਵੇਂ ਰਾਤ 12 ਵਜੇ ਵੀ ਕੋਈ ਕੰਮ ਕਾਰ ਹੋਊ, ਤੁਹਾਡਾ ਭਰਾ ਖਿੜੇ ਮੱਥੇ ਪ੍ਰਵਾਨ ਕਰੂ ਤੇ ਉਸੇ ਵੇਲੇ ਕੰਮ ਕਰਾਊ। ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਅੱਗੇ 1 1 ਤੇ 2 11 ਹੋ ਜਾਣੇ ਆ, ਕਿਉਂਕਿ ਤੁਹਾਂ ਜੇ ਮੈਨੂੰ ਵੋਟ ਪਾਉਣੀ, ਫਿਰ ਮੇਰਾ ਫਰਜ਼ ਬਣਦਾ ਕਿ ਤੁਹਾਡੇ ਕੰਮ ਕਰਾਂ। ਬਾਕੀ ਇੰਡਸਟਰੀ ਜਿਹੜੀ ਆ, ਵੱਡੀ ਲੋੜ ਆ ਸਾਡੀ ਲੋਕ ਸਭਾ ਦੀ, ਇੱਥੇ ਲੈ ਕੇ ਆਵਾਂਗੇ ਤਾਂ ਸਾਡੇ ਬੱਚਿਆਂ ਨੂੰ ਵਿਦੇਸ਼ਾਂ ਨੂੰ ਨਾ ਭੱਜਣਾ ਪਵੇ। ਇੱਥੇ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਰਹਿ ਕੇ ਇੱਥੇ ਹੀ ਕੰਮ ਮਿਲਣ। ਤੇ ਆ ਜਿਹੜਾ ਸਾਡਾ ਹੜ੍ਹ ਪ੍ਰਭਾਵਿਤ ਏਰੀਆ, ਬੰਨਾਂ ਦੇ ਵਿੱਚ ਪੱਥਰਾਂ ਦੀ ਚੰਗੀ ਮਜ਼ਬੂਤ ਕੰਧ ਬਣਾਵਾਂਗੇ ਤਾਂ ਜੋ ਬੰਨ ਟੁੱਟ ਕੇ ਬਾਹਰਲੇ ਬੰਨੇ ਸਾਡੇ ਕਿਸਾਨ ਭਰਾਵਾਂ ਦੀ ਫਸਲ ਦਾ ਨੁਕਸਾਨ ਨਾ ਹੋਵੇ। ਤੇ ਭਰਾਵੋ, ਤਗੜੇ ਹੋ ਜਾਓ। ਜਿੰਨੇ ਕੰਮ ਕਹੇ ਸੀ ਮਾਨ ਸਾਹਿਬ ਨੇ, ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਸਾਰੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿ ਗਈ ਆ, ਬੀਬੀਆਂ ਦਾ 1000 ਰੁਪਈਆ, ਉਹ ਵੀ ਆ ਐਮਪੀ ਇਲੈਕਸ਼ਨ ਲੰਘਣ ਦਿਓ। ਇਹਦੇ ਤੋਂ ਕੁਝ ਹੀ ਸਮੇਂ ਬਾਅਦ ਬੀਬੀਆਂ ਨੂੰ ਵੀ 1000 ਰੁਪਈਆ ਮਾਨ ਸਾਹਿਬ ਨੇ ਦੇ ਦੇਣਾ। ਦਿੱਲੀ 'ਚ ਕੇਜਰੀਵਾਲ ਸਾਹਿਬ ਨੇ 1000 ਦੇਤਾ ਬੀਬੀਆਂ ਨੂੰ, ਹੁਣ ਪੰਜਾਬ 'ਚ ਵੀ ਦੇ ਦੇਣਾ ਐਮਪੀ ਇਲੈਕਸ਼ਨ ਤੋਂ ਛੇਤੀ। ਬਸ ਬੇਨਤੀ ਹੈ ਆ ਜਿਹੜੇ 18-20 ਦਿਨ ਰਹਿੰਦੇ ਇਲੈਕਸ਼ਨ 'ਚ, ਦੇਰ ਰਾਤ ਆਪਦੇ ਪਿੰਡਾਂ 'ਚ, ਬੂਥਾਂ ਤੇ, ਘਰਾਂ ਦੇ ਵਿੱਚ ਜਾ ਕੇ ਪਾਰਟੀ ਦਾ ਪ੍ਰਚਾਰ ਕਰੋ। ਜੇ ਤੁਸੀਂ ਹਰ ਘਰ ਦੇ ਵਿੱਚ ਜਾ ਕੇ ਬੇਨਤੀ ਕਰਤੀ ਤੇ ਤੁਹਾਡੀ ਜਿੱਤ ਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਪਿੰਡਾਂ 'ਚ ਆਮ ਹੀ ਆਪਾਂ ਵੇਹਨੇ ਹੁੰਦੇ ਆ, ਜਿਹੜਾ ਵੋਟਰ ਸਪੋਰਟਰ ਜਿਹਨੇ ਪਾਰਟੀ ਨੂੰ ਪਹਿਲਾਂ ਹਾਂ ਕਰਦੇ, ਉਹ ਮੁੜ ਕੇ ਜਦੋਂ ਦੂਜਾ ਜਾਵੇ, ਉਹ ਕਹਿ ਦਿੰਦਾ ਮੈਂ ਐਰਕਾਂ ਹਾਂ ਕਰਤੀ ਆ, ਜਾਂ ਫੇਰ ਵੇਖਾਂਗੇ। ਇਸ ਕਰਕੇ ਬੇਨਤੀ, ਪਹੁੰਚ ਜਾਓ ਘਰ ਘਰ। ਮੇਰੀ ਜਿੱਤ ਤੁਹਾਡੀ ਸਾਰਿਆਂ ਦੀ ਜਿੱਤ ਜੇ। ਮੈਂਬਰ ਪਾਰਲੀਮੈਂਟ ਕੱਲਾ ਦਾਸ ਨਹੀਂ, ਪੂਰੀ ਖਡੂਰ ਸਾਹਿਬ ਲੋਕ ਸਭਾ ਤੇ ਆ ਜਿਹੜਾ ਸਾਡਾ ਫਤਿਹਾਬਾਦ ਵਾਲਾ ਲਾਲਪੁਰੇ ਦਾ ਕੇਡਰ ਆਮ ਆਦਮੀ ਪਾਰਟੀ ਦਾ, ਉਹ ਸਾਰੇ ਮੈਂਬਰ ਪਾਰਲੀਮੈਂਟ ਨੇ।
ਸਤਿ ਸ੍ਰੀ ਅਕਾਲ। ਤੇ ਭਰਾਵੋ, ਮੀਟਿੰਗਾਂ ਅੱਗੇ ਵੀ ਬੜੀਆਂ ਸੀ, ਇੱਕ ਘੰਟਾ ਲੇਟ ਆ। ਇੰਨੀਆਂ ਹੀ ਬੇਨਤੀਆਂ ਨਾਲ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਕਿਉਂਕਿ ਸਮਾਂ ਬਹੁਤ ਘੱਟ ਆ, ਕਾਫੀ ਪਿੰਡ ਕੱਢਣੇ ਨੇ, ਤਾਂ ਉੱਤਰ ਕੇ ਸੰਬੋਧਨ ਨਹੀਂ ਕਰ ਸਕਦੇ। ਦੂਜੀ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 2 ਸਾਲ ਹੋਏ ਨੇ। ਹੁਣ ਤੁਸੀਂ ਪਿੰਡਾਂ 'ਚ ਜਾਂਦੇ ਹੋ, ਲੋਕ ਪੁੱਛਣਗੇ ਕਿ ਤੁਹਾਨੂੰ ਵੋਟ ਕਿਉਂ ਕਰੀਏ? ਹਰੇਕ ਦਾ ਤੁਹਾਨੂੰ ਵੋਟ ਪਾਉਣੀ ਕਿਉਂ ਪਾਈਏ, ਉਹਨੂੰ ਕਹੋ ਕਿ ਜੇ 600 ਯੂਨਿਟ ਬਿਜਲੀ ਮਾਫੀ ਨਾਲ ਤੁਹਾਡੀ ਜਾਨ ਸੌਖੀ ਹੋਈ ਹੈ ਤੇ ਵੋਟ ਕਿਹਨੂੰ ਕਰੋ? ਆਮ ਆਦਮੀ ਪਾਰਟੀ। ਜੇ ਤੁਹਾਨੂੰ ਅੱਜ ਇਹ ਲੱਗਦਾ ਕਿ ਥਾਣਿਆਂ ਦੇ ਵਿੱਚ ਪਹਿਲੀਆਂ ਸਰਕਾਰਾਂ ਵਾਂਗੂ ਨਜਾਇਜ਼ ਪਰਚੇ ਨਹੀਂ ਹੋ ਰਹੇ, ਅੱਜ ਥਾਣਿਆਂ ਦੇ ਵਿੱਚ ਅਸੀਂ ਭੀੜ ਘਟਾਤੀ ਆ, ਅੱਜ ਥਾਣਿਆਂ ਦੇ ਵਿੱਚ ਪਹਿਲੀਆਂ ਸਰਕਾਰਾਂ ਵਾਂਗੂ ਦਲਾਲੀਆਂ ਨਹੀਂ ਚੱਲਣ ਡਈਆਂ, ਤੇ ਵੋਟ ਆਮ ਆਦਮੀ ਪਾਰਟੀ ਨੂੰ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਦੇ ਵਿੱਚ ਨੌਕਰੀਆਂ ਰਿਸ਼ਵਤ ਤੋਂ ਬਿਨਾਂ ਮਿਲ ਰਹੀਆਂ, ਤੇ ਜਿਹੜੀ ਵੋਟ ਉਹ ਆਮ ਆਦਮੀ ਪਾਰਟੀ ਨੂੰ ਕਰੋ। ਆ ਜਿਹੜੀ ਫਤਿਹਾਬਾਦ ਵਾਲੀ ਨਹਿਰ ਮੈਂ ਵੇਖ ਕੇ ਆਇਆ, ਜਿਹੜੀ ਆਪਾਂ ਖਲਾਈ ਕਰਾਈ ਆ, ਇਹ 30-35 ਸਾਲਾਂ ਪਿੱਛੋਂ ਜਾ ਕੇ ਕਿਤੇ ਖਾਲੀ ਗਈ ਹੋਣੀ, ਇੱਧਰ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਵੇਖੋ, ਆਮ ਆਦਮੀ ਪਾਰਟੀ ਨੇ ਕਿਹਾ ਵੀ ਕਿਸਾਨਾਂ ਨੂੰ, ਯਾਰ ਕਿਸਾਨ ਰਾਤ ਨੂੰ ਕਿਉਂ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਸਾਰੇ ਰਿਸ਼ਵਤਖੋਰੀ ਬੰਦ ਹੋ ਗਈ ਹੋਊਗੀ, ਜਿਹੜੀ 17 ਸਾਲਾਂ ਦੀ ਚੀਜ਼ ਚੱਲੀ ਉਹ ਕੋਈ ਸਾਲ 'ਚ ਨਹੀਂ ਬੰਦ ਹੋਣੀ, 1.5 ਸਾਲ 'ਚ ਨਹੀਂ ਹੋਣੀ, ਪਰ ਅਸੀਂ ਪੂਰੀ ਉੱਤੇ ਵੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਵੋਟ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਕਰੋ, ਜਿਹੜੇ ਪਹਿਲਾਂ ਵਿਧਾਇਕ ਸੀ, ਐਮਐਲਏ ਸੀ, ਜਿਹੜੇ ਇਸੇ ਹਲਕੇ ਤੋਂ ਪਹਿਲਾਂ ਇੱਕ ਦੇ ਹਲਕੇ 'ਚ ਰਹਿੰਦਾ ਨਹੀਂ ਸੀ ਤੇ ਦੂਜੇ ਦਾ ਦਫ਼ਤਰ ਨਹੀਂ ਸੀ ਹੈਗਾ। ਮੈਂ ਹਲਕੇ 'ਚ ਵੀ ਰਹਿੰਦਾ ਤੇ ਦਫ਼ਤਰ ਵੀ ਮੇਰਾ ਹੈਗਾ, ਤੇ ਪਹਿਲੀ ਵਾਰ ਹੋਇਆ ਕਿ ਕੋਈ ਦਫ਼ਤਰ ਸਵੇਰੇ 9:30 ਵਜੇ ਤੋਂ ਖੁੱਲ੍ਹਦਾ ਤੇ 1 ਵਜੇ ਤੱਕ ਹਰ ਰੋਜ਼ ਲੋਕਾਂ ਦੇ ਲਈ ਖੁੱਲ੍ਹਦਾ ਹੈ। ਇਸ ਕਰਕੇ ਸਾਨੂੰ ਵੋਟ ਕਰੋ, ਇਸ ਕਰਕੇ ਵੋਟ ਕਰੋ ਕਿ ਅੱਜ ਤੱਕ ਅਸੀਂ ਆਪਣੇ ਦਫ਼ਤਰ ਦੇ ਵਿੱਚ ਪੁਰਾਣੇ ਵਿਧਾਇਕਾਂ ਵਾਂਗ ਕਿਸੇ ਨੂੰ ਕੋਈ ਗਾਲ ਮੰਦਾ ਕਰਕੇ ਨਹੀਂ ਕੱਢਿਆ, ਹਰੇਕ ਦੀ ਬੜੀ ਆਰਾਮ ਨਾਲ ਪਿਆਰ ਨਾਲ ਜਿਹੜੀ ਗੱਲ ਆ ਉਹ ਸੁਣੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਆ। ਫਤਿਹਾਬਾਦ ਦੀ ਆਪਣੀ ਸੜਕ ਕਿੱਡੀ ਟੁੱਟੀ ਸੀ, ਕਰੋੜਾਂ ਰੁਪਈਆਂ ਦੀ ਲਾਗਤ ਨਾਲ ਲਿਆ ਕੇ ਸੜਕ ਬਣਾਈ, ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੋਟ ਕਰੋ। ਖਡੂਰ ਸਾਹਿਬ ਵਾਲੀ ਸੜਕ ਚੌੜੀਆਂ ਕਰ ਰਹੇ ਆ। ਸੋ ਫਤਿਹਾਬਾਦ ਦੀ ਇੱਕ ਫਿਰਨੀ ਬਣਨ ਵਾਲੀ ਆ, ਉਹਦੀ ਵੀ ਜਿਹੜੀ ਜਲਦੀ ਉਹਨੂੰ ਆਪਾਂ ਬਣਾਵਾਂਗੇ। ਖਵਾਸਪੁਰ ਦੀ ਫਿਰਨੀ ਟੁੱਟੀ ਸੀ, ਉਹਦੇ ਪੈਸੇ ਆ ਗਏ ਆ, ਉਹ ਚੋਣ ਜਾਬਤੇ ਤੋਂ ਬਾਅਦ 'ਚ ਛੇਤੀ ਸ਼ੁਰੂ ਹੋ ਜਾਣੀ। ਸੋ ਭਰਾਓ, ਵੱਡੀ ਲੀਡ ਦੇ ਨਾਲ ਇਸ ਵਾਰ ਮੇਰੇ ਭਰਾ laljit singh bhullar ਨੂੰ ਜਿਤਾਓ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਜਿਹੜੇ ਜਿਹੜੇ ਪਿੰਡ ਦੇ ਵਿੱਚੋਂ ਮੈਂ ਵੱਡੀ ਲੀਡ ਨਾਲ ਜਿੱਤ ਕੇ ਆਇਆ, ਉਸੇ ਪਿੰਡ ਨੂੰ ਉਸੇ ਹਿਸਾਬ ਨਾਲ ਖੁੱਲੇ ਗੱਫੇ ਦਿੱਤੇ ਜਾਣਗੇ। ਪਿਛਲੀ ਵਾਰ ਮੈਂ ਪਹਿਲੀ ਵਾਰ ਬਣਿਆ ਤੇ ਕਦੇ ਇਹ ਨਹੀਂ ਕਿਸੇ ਨੂੰ ਕਿਹਾ ਸੀ ਕਿ ਤੇਰੇ ਪਿੰਡੋਂ ਹਾਰੇ ਕੇ ਜਿੱਤੇ ਆ, ਪਰ ਐਰਕੀ ਮੈਨੂੰ ਹਰੇਕ ਪਿੰਡ ਚੋਂ ਜਿੱਤ ਚਾਹੀਦੀ ਆ ਤੇ ਜਿੱਥੇ ਜਿੱਥੇ ਵੀ ਮੈਂ ਕੰਮ ਕੀਤੇ ਆ ਤੇ ਜਿੱਥੇ ਹੀ ਵੱਡੀ ਲੀਡ ਨਾਲ ਲੈ ਕੇ ਆਓ।
ਅੱਗੇ ਗੱਫੇ ਦੇਵਾਂਗੇ। ਸੋ ਜਾਮ ਲੱਗ ਗਿਆ, ਭੁੱਲਰ ਸਾਹਿਬ ਨੂੰ ਕਹੂੰਗਾ ਕਿ ਉਹ 2-4 ਮਿੰਟ ਸਪੋਰਟ।